ਇਹ ਨਾ ਜਿਹੜਾ ਮੈਨੂੰ ਐਕਸਰਾ ਤੁਹਾਡਾ ਸ਼ੋਅ ਹੋ ਰਿਹਾ ਹੈ, ਇਹ ਤੁਹਾਡੀ ਦਿਮਾਗ ਦੀ ਕਿਸੇ ਨਸ ਦੇ ਵਿੱਚ WhatsApp ਦਾ ਕਮੈਂਟ ਫਸਿਆ ਹੋਇਆ ਹੈ। ਤੇ ਡਾਟਾ ਕਿੰਨਾ ਖਾਂਦੇ ਹੋ? 5 GB? ਥੋੜਾ ਹੈ। ਇਦਾਂ ਕਰੋ, ਆਟਾ ਚਾਹੇ ਘਟਾ ਦਿਓ, ਡਾਟਾ ਵਧਾ ਦਿਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਨਲਾਈਨ ਡਾਕਟਰ charanjitdehla। 2050 ਦੇ ਜਨਵਰੀ ਮਹੀਨੇ ਦਾ ਸਾਡਾ ਇਹ ਪਹਿਲਾ ਸੈਸ਼ਨ ਹੈ। ਹਮੇਸ਼ਾ ਦੀ ਤਰ੍ਹਾਂ ਮੈਂ ਤੁਹਾਡੀਆਂ ਆਨਲਾਈਨ ਅੱਜ ਸਮੱਸਿਆਵਾਂ ਸੁਣਾਂਗਾ, ਤੁਹਾਡੀਆਂ ਫਿਜ਼ੀਕਲੀ ਕੀ ਸਮੱਸਿਆਵਾਂ ਨੇ, ਤੇ ਆਪਾਂ ਉਹਨਾਂ ਨੂੰ ਆਨਲਾਈਨ ਹੀ ਉਹਨਾਂ ਦਾ ਹੱਲ ਵੀ ਦੱਸਾਂਗੇ। ਸੋ ਉਮੀਦ ਹੈ ਕਿ ਤੁਸੀਂ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਆਨਲਾਈਨ ਬਹਿ ਗਏ ਹੋਣੇ। ਤੇ ਸਭ ਤੋਂ ਪਹਿਲਾ ਕਾਲਰ ਆਪਾਂ ਲੈਂਦੇ ਹਾਂ। ਹੈਲੋ, ਹਾਂਜੀ। ਅੱਛਾ, ਜਦੋਂ ਤੁਸੀਂ ਅੱਜ ਸਵੇਰੇ ਉੱਠੇ, ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਉੱਠੇ ਕਾਹਦੇ ਲਈ ਸੀ? ਅੱਜ ਕੱਲ੍ਹ ਉੱਠਦਾ ਕੌਣ ਹੈ? ਬੈੱਡਾਂ ਦੇ ਸੱਜੇ ਖੱਬੇ ਤੁਹਾਡੇ ਸੁੱਚਾਂ ਲੱਗੀਆਂ ਹੋਈਆਂ ਨੇ। ਖੱਬੇ ਪਾਸੇ ਵਾਲੀ ਸੁੱਚ ਦੱਬੋ, ਤੁਹਾਡਾ ਖਾਣਾ ਆ ਜਾਂਦਾ ਰੋਬੋਟ ਰਾਹੀਂ। ਸੱਜੇ ਪਾਸੇ ਵਾਲੀ ਦੱਬੋ, ਤੁਹਾਡੀ ਬੈੱਡ ਤੇ ਬੈਠੇ ਬੈਠੇ ਨਿਕਾਸੀ ਹੋ ਜਾਂਦੀ ਹੈ। ਅੱਜ ਕੱਲ੍ਹ ਤਾਂ ਜੇ ਇੱਕ ਲੱਤ ਦੂਜੀ ਲੱਤ ਤੇ ਰੱਖਣੀ ਹੈ, ਉਹਦੇ ਲਈ ਰੋਬੋਟ ਆ ਗਏ। ਕਮਜ਼ੋਰੀ ਹੈ। ਅੱਛਾ, ਤੇ ਡਾਟਾ ਕਿੰਨਾ ਖਾਂਦੇ ਹੋ? 5 GB? ਥੋੜਾ ਹੈ। ਇਦਾਂ ਕਰੋ, ਆਟਾ ਚਾਹੇ ਘਟਾ ਦਿਓ, ਡਾਟਾ ਵਧਾ ਦਿਓ। ਇੱਕ ਮਿੰਟ, ਮੈਂ ਤੁਹਾਡੀ ਰਿਪੋਰਟਾਂ ਚੈੱਕ ਕਰ ਲਾਂ। ਯਾਰ, ਤੁਹਾਡਾ ਇੰਸਟਾ ਬਹੁਤ ਡਾਊਨ ਹੋਇਆ ਪਿਆ। ਮਿਨੀਮਮ 2K follower ਚਾਹੀਦੇ ਨੇ ਇੰਸਟਾ ਦੇ ਉੱਤੇ ਤੇ ਮੈਕਸਿਮਮ 3.5, ਤੇ ਤੁਹਾਡੇ ਰਹਿ ਗਏ 1.2K, ਯਾਨੀ ਕਿ 1200 ਫੋਲੋਅਰ। ਕਾਫੀ ਡਾਊਨ ਹੋ ਗਿਆ ਤੁਹਾਡਾ ਇੰਸਟਾ। ਇਦਾਂ ਕਰਦਾ, ਕਲੀਨਿਕ ਆ ਜਿਓ, ਇੱਕ ਤਾਂ ਇੰਸਟਾ ਦੀ ਡੋਜ਼ ਲੈ ਲਓ 1000K ਦੀ, ਠੀਕ ਹੈ? ਪਰਹੇਜ਼ ਨਹੀਂ, ਪਰਹੇਜ਼ ਕੁਛ ਨਹੀਂ, ਬਸ ਤੁਸੀਂ ਨਾ ਇੱਕ ਤਾਂ ਵਿਰੋਧੀਆਂ ਦੀ ਆਈਡੀ ਸਰਚ ਨਹੀਂ ਕਰਨੀ, ਦੂਜਾ ਵੱਧ ਤੋਂ ਵੱਧ ਰੀਲਾਂ ਪਾਉਣੀਆਂ ਬਸ ਇੰਸਟਾ ਤੇ। ਹਾਂ, ਹੈਲੋ, ਹਾਂਜੀ, ਹਾਂ, ਤੁਹਾਡੀ ਮੈਂ ਰਿਪੋਰਟ ਚੈੱਕ ਕਰ ਰਿਹਾ। ਇਹ ਨਾ ਜਿਹੜਾ ਮੈਨੂੰ ਐਕਸਰਾ ਤੁਹਾਡਾ ਸ਼ੋਅ ਹੋ ਰਿਹਾ ਹੈ, ਇਹ ਤੁਹਾਡੀ ਦਿਮਾਗ ਦੀ ਕਿਸੇ ਨਸ ਦੇ ਵਿੱਚ WhatsApp ਦਾ ਕਮੈਂਟ ਫਸਿਆ ਹੋਇਆ ਹੈ। ਹਾਂ, ਇਹਦੇ ਕਈ ਕਾਰਨ ਹੋ ਸਕਦੇ ਨੇ। ਦੇਖੋ, ਤੁਸੀਂ ਕਮੈਂਟ ਕਦੇ ਟਾਈਪ ਕੀਤਾ ਹੋਊਗਾ, ਦੂਜੇ ਪਾਸੇ ਤੁਹਾਨੂੰ ਕੋਈ ਫੋਨ ਆ ਗਿਆ ਹੋਣਾ ਜਾਂ ਤੁਸੀਂ ਟਵਿੱਟਰ ਤੇ ਹੋ ਗਏ ਹੋਣੇ, ਉਸ ਤੋਂ ਬਾਅਦ ਤੁਸੀਂ ਭੁੱਲ ਗਏ ਵੀ ਤੁਸੀਂ ਕਰਨਾ ਕੀ ਸੀ, ਕਨਫਿਊਜ਼ ਹੋ ਗਏ, ਤੇ ਉਹ ਜਿਹੜਾ ਕਮੈਂਟ ਹੈ ਤੁਹਾਡੀਆਂ ਨਸਾਂ ਦੇ ਵਿੱਚ ਚਲਾ ਗਿਆ, ਉਹਨੇ ਫਸ ਗਿਆ।
ਨਹੀਂ, ਮੇਰੇ ਖਿਆਲ ਦੇ ਵਿੱਚ ਤਾਂ ਹੁਣ ਇਹਦਾ ਆਪਰੇਸ਼ਨ ਹੀ ਹੱਲ ਹੈ। ਇੱਕ ਵਾਰੀ ਮੈਂ ਤੁਹਾਨੂੰ ਕੋਈ ਡੋਜ਼ ਦੇ ਕੇ ਦੇਖਦਾ, ਠੀਕ ਹੈ? ਜੇ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੇ ਨਾਲ ਫਰਕ ਪੈ ਗਿਆ, ਠੀਕ ਹੈ, ਨਹੀਂ ਆਪਰੇਸ਼ਨ ਹੋਊਗਾ। ਇਦਾਂ ਕਰਿਓ, ਡੋਜ਼ ਲੈਣ ਤੋਂ ਬਾਅਦ ਆਪਦੇ ਘਰਦਿਆਂ ਨੂੰ ਪਹਿਲਾਂ ਕਹਿ ਦਿਓ, ਕਿਉਂਕਿ ਜੇ ਉਹ ਕਮੈਂਟ ਨਿਕਲਿਆ ਨਾ, ਤੁਸੀਂ ਗਾਲਾਂ ਬਹੁਤ ਕੱਢੋਗੇ। ਹਾਂ, ਉਹਨਾਂ ਨੂੰ ਪਹਿਲਾਂ ਕਹਿ ਦਿਓ ਵੀ ਗਾਲਾਂ ਕੱਢਣ ਤੋਂ ਰੋਕਣਾ ਨਹੀਂ। ਤੁਸੀਂ 12-13 ਘੰਟੇ ਲਗਾਤਾਰ ਗਾਲਾਂ ਕੱਢ ਸਕਦੇ ਹੋ। ਜੇ ਤੁਹਾਨੂੰ ਰੋਕਤਾ, ਇੱਕ ਅੱਧਾ ਕਮੈਂਟ ਨਸਾਂ 'ਚ ਫਸਿਆ ਰਹਿ ਗਿਆ, ਫਿਰ ਮੇਰੀ ਜ਼ਿੰਮੇਵਾਰੀ ਨਹੀਂ, ਫਿਰ ਆਪਰੇਸ਼ਨ ਹੀ ਹੱਲ ਹੈ। ਹਾਂਜੀ। ਅੱਛਾ, ਤੁਹਾਡੇ ਬਾਪੂ ਜੀ ਦੀ ਰਿਪੋਰਟ ਹੈ ਅੱਖਾਂ ਦੀ। ਓਹੋ, ਦਰਅਸਲ ਨਾ ਇਹਨਾਂ ਅੱਖਾਂ 'ਚ WhatsApp ਉਤਰਿਆ ਪਿਆ। ਆਪਰੇਸ਼ਨ ਹੀ ਹੱਲ ਹੈ ਜੀ। ਇੱਕ ਵਾਰੀ ਮੈਂ ਐਂਟੀ WhatsApp dose ਦੇ ਦਿੰਨਾ, ਕਲੀਨਿਕ ਤੇ ਕਿਸੇ ਨੂੰ ਭੇਜ ਦਿਓ। ਹਫ਼ਤੇ ਕੁ 'ਚ ਉਹਨੇ ਪਤਾ ਲਾ ਦੇਣਾ। ਜੇ ਉਹ ਨਾ ਹੋਇਆ ਫਿਰ ਤਾਂ ਦੇਖੋ ਤੁਸੀਂ, ਤੁਹਾਨੂੰ, ਹਾਂ, ਫਿਰ ਤਾਂ ਆਪਰੇਸ਼ਨ ਹੀ ਕਰਾਉਣਾ ਪਊ। ਨਰਸ, ਇਦਾਂ ਕਰ, ਜਿਹੜਾ ਨਾ ਆਹ 12 ਨੰਬਰ ਵਾਲਾ ਪੇਸ਼ੈਂਟ ਹੈ, ਇਹਦੇ ਉੱਤੇ ਮੈਂ ਫੇਸਬੁੱਕ ਕਮੈਂਟ ਦੀ ਬੋਤਲ ਚਾੜ੍ਹ ਕੇ ਗਿਆ ਸੀ, ਇਹਦੀ ਨਾ ਥੋੜ੍ਹੀ ਡੋਜ਼ ਵਧਾ ਦੇ। ਸਾਹ ਕਹਿੰਦੇ ਔਖਾ ਔਖਾ ਲੈ ਰਿਹਾ ਇਹ। ਤੇ ਟਵਿੱਟਰ ਵਾਲੀ ਪਾਈਪ ਤਾਂ ਇਹਦੀ ਲਾਹ ਕੇ ਰੱਖ ਦੇ। ਇੱਕ ਤਾਂ ਨਾ ਪੇਂਡੂਆਂ ਨੂੰ ਅਕਲ ਹੈ ਨਹੀਂ, ਟਵਿੱਟਰ ਨਾਲ ਪੰਗੇ ਲੈ ਲੈਂਦੇ ਨੇ। ਇਹਨਾਂ ਨੇ ਟਵਿੱਟਰ ਨੂੰ WhatsApp ਹੀ ਸਮਝ ਰੱਖਿਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜਾ ਟਵਿੱਟਰ ਹੈ ਉਹਦਾ ਲਾਇਸੈਂਸ ਹੈ ਵੀ ਹੁੰਦਾ ਹੈ। ਇਹਨੂੰ ਟਵਿੱਟਰ ਦਾ ਇਨਫੈਕਸ਼ਨ ਹੋਇਆ ਹੋਇਆ ਸਾਰਾ। ਹਾਂਜੀ, ਅੱਛਾ, ਅਮਰੀਕਾ ਤੋਂ। ਜੀ, ਜੀ, ਜੀ। ਹਾਂ, ਹਾਂ, ਤੁਹਾਡੇ ਬਜ਼ੁਰਗ ਦਾ ਨਾ ਮੈਂ ਪੂਰੀ ਦੇਖਭਾਲ ਕਰ ਰਿਹਾ। ਤੁਸੀਂ ਕਦੋਂ ਆਉਣਾ ਹੈ? ਦੇਖੋ ਜੀ, ਮੇਰੇ ਵੱਲੋਂ ਤੁਸੀਂ ਸਾਲ ਨੂੰ ਆਓ, 2 ਸਾਲ ਨੂੰ ਆਓ, ਤੁਸੀਂ ਸਾਲ ਕਰਿਓ ਨਾ। ਨਹੀਂ, ਸਾਲ ਮੈਂ ਜਿੰਦਾ ਰੱਖੂੰਗਾ, ਕੋਈ ਦਿੱਕਤ ਨਹੀਂ। ਦੇਖੋ, ਮੇਰੇ ਵੱਲੋਂ ਇਹਨਾਂ ਦੇ ਸਾਰਾ ਕੁਝ ਪੂਰਾ ਹੈ। ਮੈਂ ਫਾਲੋਅਰ ਵੀ ਲਗਾਤਾਰ ਚੈੱਕ ਕਰ ਰਿਹਾ, ਕਮੈਂਟ, ਲਾਈਕਸ ਸਾਰੇ ਪੂਰੇ ਨੇ। ਜੇ ਕਿਤੇ ਘਟਦੇ ਨੇ, ਮੈਂ ਡੋਜ਼ ਦੇ ਦਿੰਦਾ ਹੁੰਦਾ। ਹਾਂ, ਟਵਿੱਟਰ ਵਾਲਾ ਟੀਕਾ ਕੱਲ੍ਹ ਹੀ ਲਾਇਆ ਹਾਲੇ ਮੈਂ, ਉਹਦੇ ਫਾਲੋਅਰ ਕਾਫੀ ਵੱਧ ਗਏ।